ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਕੀ ਹਾਲ ਚਾਲ ਨੇ ਸਾਰਿਆਂ ਦਾ? ਕੀ ਹਾਲ ਚਾਲ ਹੈ ਸਾਰਿਆਂ ਦਾ? ਉਮੀਦ ਕਰਦੀ ਹਾਂ ਤੁਸੀਂ ਵਧੀਆ ਹੋਵੋਗੇ। ਅੱਜ ਤੁਹਾਨੂੰ ਅਸੀਂ ਬਣਾ ਕੇ ਦਿਖਾਉਂਦੇ ਆ ਆਲੂ ਪਾਲਕ ਮੇਥੀ ਦੀ ਸਬਜ਼ੀ ਜੀ। ਲਓ ਜੀ, ਆਪਾਂ ਕੜਾਹੀ ਰੱਖ ਲਈ ਆ, ਠੀਕ ਹੈ। ਹੁਣ ਇਹਦੇ 'ਚ ਆਪਾਂ ਸਰ੍ਹੋਂ ਦਾ ਤੇਲ ਪਾ ਦਾਂਗੇ, ਜਿੰਨੀ ਕੁ ਆਪਾਂ ਨੂੰ ਲੋੜ ਆ ਓਨਾ ਕੁ ਤੇਲ ਪਾਵਾਂਗੇ ਸਰ੍ਹੋਂ ਦਾ, ਠੀਕ ਹੈ ਜੀ। ਚੰਗੀ ਤਰ੍ਹਾਂ ਸੁੱਕ ਗਈ ਕੜਾਹੀ, ਇਹ ਆਪਣੀ ਹੈਗੀ ਆ ਗੁਲਗੁਲਿਆਂ ਵਾਲੀ। ਆਪਾਂ ਹੁਣ ਇਹ 'ਚ ਪਾਉਂਦੇ ਹਾਂ ਸਰ੍ਹੋਂ ਦਾ ਤੇਲ। ਲਓ ਜੀ, ਸਰ੍ਹੋਂ ਦਾ ਤੇਲ ਪਾ ਦਿੱਤਾ ਜੀ। ਆਪਾਂ ਪਾਵਾਂਗੇ ਇੰਨਾ ਕੁ ਤੇਲ, ਕਿਉਂਕਿ ਇਹ ਸਬਜ਼ੀ ਆ ਜਿਹੜੀ ਤੇਲ ਦੇ ਵਿੱਚ ਵਾਹਵਾ ਟੇਸਟੀ ਬਣਦੀ ਹੈ, ਇਹਨੂੰ ਤੇਲ ਜ਼ਿਆਦਾ ਜ਼ਰੂਰੀ ਹੁੰਦਾ, ਠੀਕ ਹੈ। ਜੇ ਆਪਾਂ ਤੇਲ ਘੱਟ ਪਾਉਂਦੇ ਹਾਂ ਤਾਂ ਇਹ ਮੇਥੇ ਨੇ ਜਿਹੜੇ ਹੈ ਨਾ ਉਹ ਸੁੱਕੇ ਜਿਹੇ ਰਹਿ ਜਾਂਦੇ ਨੇ, ਵਧੀਆ ਨਹੀਂ ਲੱਗਦੇ ਹੈਗੇ। ਮਤਲਬ ਕਹਿਣ ਦਾ ਮਤਲਬ ਘਿਓ ਬਣਾਵੇ ਤੋਰੀਆਂ, ਵੱਡੀ ਬਹੂ ਦਾ ਨਾਂ, ਇਹ ਆ ਕਹਿਣ ਦਾ ਮਤਲਬ। ਚਲੋ ਜੀ, ਹੁਣ ਤੇਲ ਲੱਗ ਗਿਆ ਕੜ੍ਹਨ ਆਪਣਾ, ਠੀਕ ਹੈ। ਜਿੰਨਾ ਤੱਕ ਤੇਲ ਕੜ੍ਹਦਾ ਵਾ, ਗਰਮ ਹੁੰਦਾ ਵਾ, ਓਨਾ ਤੱਕ ਆਪਾਂ ਕਰਦੇ ਹਾਂ ਵੇਟ। ਵੇਟ ਤਾਂ ਕਰਨੀ ਪਊਗੀ ਜੀ, ਨਹੀਂ ਤਾਂ ਕੋਈ ਹੱਲ ਹੀ ਹੈ ਨਹੀਂ। ਓਨਾ ਤਾਂ ਆਪਾਂ ਕਰਦੇ ਹਾਂ ਵੇਟ। ਆ ਲਓ ਜੀ, ਹੋ ਗਿਆ ਤੇਲ ਗਰਮ। ਹੁਣ ਆਪਾਂ ਇਹਦੇ 'ਚ ਕੀ ਪਾਵਾਂਗੇ? ਪਿਆਜ਼ ਪਾ ਦਾਂਗੇ ਜੀ। ਪਿਆਜ਼ ਪਾ ਦਿੱਤੇ ਨੇ ਆਪਾਂ। ਆਪਾਂ ਪਹਿਲਾਂ ਹੀ ਝਾਰਨੀ 'ਚ ਪਾ ਕੇ ਰੱਖ ਲਏ ਸੀ ਤਾਂ ਕਿ ਹੈ ਨਾ ਤੇਲ ਉੱਪਰ ਨਾ ਪੈ ਜੇ। ਪਿਆਜ਼ ਆਪਾਂ ਪਾ ਦਿੱਤੇ ਨੇ ਜੀ। ਇਹਨਾਂ ਨੂੰ ਥੋੜ੍ਹਾ ਜਿਹਾ ਬਰਾਊਨ ਹੋਣ ਦਿਓ, ਜ਼ਿਆਦਾ ਆਪਾਂ ਕਾਲੇ ਜਿਹੇ ਨਹੀਂ ਕਰਨੇ ਹੈਗੇ ਇਹ। ਬਰਾਊਨ ਹੋਣ ਦਿਓ ਇਹਨਾਂ ਨੂੰ, ਫਿਰ ਆਪਾਂ ਇਹਨਾਂ 'ਚ ਟਮਾਟਰ ਪਾਵਾਂਗੇ ਜੀ। ਅੱਗ ਥੋੜ੍ਹੀ ਜਿਹੀ ਤੇਜ਼ ਕਰ ਦੇਣੀ ਆ, ਕਿਉਂਕਿ ਜਦੋਂ ਆਪਾਂ ਮੇਥੇ ਪਾਉਣੇ ਨੇ ਨਾ, ਫਿਰ ਅੱਗ ਆਪਾਂ ਘੱਟ ਰੱਖਣੀ ਹੁੰਦੀ ਆ ਥੋੜ੍ਹੀ ਜਿਹੀ, ਕਿਉਂਕਿ ਮੇਥੇ ਸੁੱਕ ਕੇ ਮੱਚ ਨਾ ਜਾਣ, ਹੈ ਨਾ। ਵੇਟ ਕਰਦੇ ਹਾਂ ਆਪਾਂ ਥੋੜ੍ਹੀ ਜਿਹੀ। ਲਓ ਜੀ, ਪਿਆਜ਼ ਆਪਣੇ ਥੋੜ੍ਹੇ ਜਿਹੇ ਬਰਾਊਨ ਹੋ ਚੁੱਕੇ ਨੇ। ਹੁਣ ਆਪਾਂ ਇਹ 'ਚ ਪਾਵਾਂਗੇ ਟਮਾਟਰ। ਟਮਾਟਰ ਪਾ ਦਿੱਤੇ ਨੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਹੋ ਜੂ ਭਾਈ, ਜਲਦੀ ਕਰੋ, ਇੰਨਾ ਟਾਈਮ ਕਾਹਤੋਂ ਲੈਂਦੇ ਹੋ? ਲਓ ਜੀ, ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲੱਗ ਚੁੱਕਿਆ ਵਾ, ਤੇਲ ਲੱਗਦਾ ਹੋ ਗਿਆ ਕੰਮ ਜ਼ਿਆਦਾ ਤੇਲ ਵਾਲਾ। ਤੇਲ ਵਾਲੇ ਕੱਢ ਤੇ ਵੱਟ ਆਪਾਂ ਨੇ। ਚਲੋ ਕੋਈ ਗੱਲ ਨਹੀਂ, ਕਦੇ ਕਦਾਈ ਤਾਂ ਚੱਲ ਜਾਂਦਾ, ਰੋਜ਼ ਔਖਾ ਹੋ ਜਾਂਦਾ ਵਾ। ਰੋਜ਼ ਤਾਂ ਫਿਰ ਛਿੱਤਰਾਂ ਨੂੰ ਥਾਂ ਹੀ ਆ।
ਹੁਣ ਇਹ 'ਚ ਆਪਾਂ ਪਾ ਦਾਂਗੇ ਪਾਲਕ ਮੇਥੀ ਜਿਹੜੀ ਆਪਣੀ ਚੀਰੀ ਹੋਈ ਹੈ, ਠੀਕ ਹੈ ਜੀ। ਪਹਿਲਾਂ ਨੂਣ ਮਿਰਚ ਨਹੀਂ ਪਾਉਣਾ ਇਹਦੇ 'ਚ, ਪਹਿਲਾਂ ਪਾਲਕ ਮੇਥੀ ਪਾਉਣੀ ਹੈ, ਠੀਕ ਹੈ। ਆ ਲਓ ਜੀ, ਆਪਾਂ ਪਾ ਦਿੱਤੀ ਇਹ 'ਚ ਪਾਲਕ ਮੇਥੀ। ਮੇਥੀ ਤਾਂ ਘੱਟ ਹੀ ਹੈ ਵੈਸੇ, ਪਾਲਕ ਜ਼ਿਆਦਾ ਲੱਗਦੀ ਹੈ ਮੈਨੂੰ। ਹੁਣ ਆਪਾਂ ਇਹਨੂੰ ਕੀ ਕਰਾਂਗੇ, ਇਹਨੂੰ ਹਿਲਾਵਾਂਗੇ ਆਪਾਂ ਹੌਲੀ ਹੌਲੀ ਝਾਰਨੀ ਦੇ ਨਾਲ। ਅੱਜ ਮੈਂ ਕੜਛੀ ਨਹੀਂ ਕਹਿਣਾ, ਅੱਜ ਮੈਂ ਝਾਰਨੀ ਕਹਿਣਾ, ਕਿਉਂਕਿ ਅੱਜ ਝਾਰਨੀ ਆ। ਇੱਦਾਂ। ਲਓ ਜੀ, ਆਪਾਂ ਇਹਨੂੰ ਹਿਲਾ ਦਿੱਤਾ ਚੰਗੀ ਤਰ੍ਹਾਂ, ਠੀਕ ਹੈ। ਹੁਣ ਆਪਾਂ ਇਹਨੂੰ ਬੰਦ ਕਰ ਦਿੰਦੇ ਹਾਂ। ਘੱਟ ਅੱਗ ਰੱਖਣੀ ਆ, 10 ਕੁ ਮਿੰਟ ਇਹਨੂੰ ਸੇਕ ਲਵਾ ਕੇ ਫਿਰ ਆਪਾਂ ਇਹ 'ਚ ਆਲੂ ਪਾਵਾਂਗੇ। ਓਨਾ ਤੱਕ ਆਪਾਂ ਇਹਨੂੰ ਕਰਦੇ ਹਾਂ ਬੰਦ। ਜਿੰਨਾ ਤੱਕ ਇਹ ਪ੍ਰੋਸੈਸ ਹੁੰਦਾ ਨਹੀਂ, ਓਨਾ ਤੱਕ ਆਪਾਂ ਕੀ ਕਰਦੇ ਹਾਂ, ਵੇਟ। ਜਿਹੜੇ ਕੱਲੇ ਮੇਥੇ ਹੁੰਦੇ ਨੇ, ਉਹਨਾਂ ਨੂੰ ਆਪਾਂ ਨੂੰ 10 ਕੁ ਮਿੰਟ ਹੈ ਨਾ, 15 ਕੁ ਮਿੰਟ ਸੇਕ ਲਵਾਉਣ ਦੀ ਲੋੜ ਹੁੰਦੀ ਆ, ਕਿਉਂਕਿ ਉਹ ਜੇ ਆਪਾਂ ਉੱਦਾਂ ਹੀ ਇਕੱਠਾ ਹੀ ਪਾ ਦਾਂਗੇ ਸਾਰਾ ਸਮਾਨ, ਫਿਰ ਉਹ ਕੌੜੇ ਹੋ ਜਾਂਦੇ ਨੇ, ਸਬਜ਼ੀ ਨਾ ਵਧੀਆ ਨਹੀਂ ਬਣਦੀ। ਜਿਵੇਂ ਕਿ ਹੁਣ ਇਹਦੇ 'ਚ ਜ਼ਿਆਦਾ ਪਾਲਕ ਆ ਹੈ ਨਾ, ਇਹਨੂੰ 5 ਕੁ ਮਿੰਟ, 7 ਕੁ ਮਿੰਟ ਮਤਲਬ ਕੱਲੀ ਨੂੰ ਪਕਾ ਕੇ ਫਿਰ ਇਹ 'ਚ ਆਪਾਂ ਆਲੂ ਪਾਉਣੇ ਆ, ਠੀਕ ਹੈ। ਕਈ ਲੋਕ ਇੱਦਾਂ ਵੀ ਕਰਦੇ ਨੇ, ਆਲੂ ਪਹਿਲਾਂ ਨੂਣ ਮਿਰਚ ਪਾ ਦਿੰਦੇ ਨੇ, ਫਿਰ ਆਲੂ ਅਤੇ ਮੇਥੇ ਸਭ ਕੁਛ ਇਕੱਠਾ ਪਾ ਕੇ ਫਿਰ ਉਹ ਸਬਜ਼ੀ ਨਾ ਕੌੜੀ ਹੋ ਜਾਂਦੀ ਆ। ਜਿੰਨਾ ਤੱਕ ਇਹਨੂੰ ਆਪਾਂ ਘਿਓ 'ਚ ਨਾ ਭੁੰਨੀਏ, ਓਨਾ ਤੱਕ ਗੱਲ ਨਹੀਂ ਬਣਦੀ ਹੈਗੀ। ਬਾਕੀ ਸਭ ਦੀ ਆਪੋ ਆਪਣੀ ਸੋਚ ਹੁੰਦੀ ਹੈ, ਹੈ ਨਾ। ਮੇਰੇ ਤੋਂ ਤਾਂ ਸਿਆਣੇ ਬਹੁਤ ਬੈਠੇ ਹੋ ਤੁਸੀਂ, ਮੇਰੀਆਂ ਭੈਣਾਂ ਬਹੁਤ ਸਿਆਣੀਆਂ ਬੈਠੀਆਂ ਨੇ, ਜਿਹੜੀਆਂ ਪਰਫੈਕਟ ਨੇ। ਆਪਾਂ ਪਰਫੈਕਟ ਇੰਨੇ ਨਹੀਂ ਹੈਗੇ। ਲਓ ਜੀ, ਹੋ ਗਈ ਵੇਟ 10 ਮਿੰਟ, ਠੀਕ ਹੈ। ਹੁਣ ਆਪਾਂ ਇਹਦੇ 'ਚ ਆਲੂ ਪਾ ਦਾਂਗੇ। ਆਲੂ ਧੋ ਕੇ ਰੱਖੇ ਸੀ, ਆਲੂ ਪਾ ਦਾਂਗੇ ਹੁਣ ਆਪਾਂ, ਠੀਕ ਹੈ ਜੀ। ਕਿਉਂਕਿ ਆਲੂ ਥੋੜ੍ਹੇ ਜਿਹੇ ਜ਼ਿਆਦਾ ਨੇ, ਕਿਉਂਕਿ ਥੋੜ੍ਹੀ ਜਿਹੀ ਅੱਜ ਭੁਰਜੀ ਸੀ ਜਿਹੜੀ ਆਪਣੀ ਪਾਲਕ ਸੀ, ਘੱਟ ਸੀਗੀ ਉਹ, ਠੀਕ ਹੈ। ਹੁਣ ਆਪਾਂ ਇਹਨੂੰ ਹਿਲਾ ਦਾਂਗੇ ਚੰਗੀ ਤਰ੍ਹਾਂ।
ਚੰਗੀ ਤਰ੍ਹਾਂ ਹਿਲਾ ਦਾਂਗੇ, ਜਿਹੜਾ ਨੀਚੇ ਵਾ ਹੁੰਦਾ ਵਾ ਹੈ ਨਾ, ਤੇਲ ਜਿਹਾ ਉੱਪਰ ਪਾ ਦਾਂਗੇ ਚੰਗੀ ਤਰ੍ਹਾਂ ਇਹਦੇ ਚੱਕ ਕੇ, ਤਾਂ ਕਿ ਥੋੜ੍ਹਾ ਜਿਹਾ ਘਿਓ 'ਚ ਆਲੂ ਵੀ ਥੋੜ੍ਹੇ ਜਿਹੇ ਭੁੱਜੇ ਜਾਣ ਆਪਣੇ। ਲਓ ਜੀ, ਹੁਣ ਥੋੜ੍ਹਾ ਜਿਹਾ ਆਪਾਂ ਨਾ ਗੈਸ ਤੇਜ਼ ਕਰ ਦਾਂਗੇ, ਜ਼ਿਆਦਾ ਵੀ ਨਹੀਂ ਕਰਾਂਗੇ ਕਿਉਂਕਿ ਫਿਰ ਆਲੂ ਮੱਚ ਜਾਣਗੇ। ਇੱਕ ਵਾਰੀ ਆਪਾਂ ਇਹਨੂੰ ਫੁੱਲ ਸੇਕ ਲਵਾ ਦਾਂਗੇ। ਫੁੱਲ ਸੇਕ ਲਵਾ ਕੇ ਥੋੜ੍ਹਾ ਜਿਹਾ ਜਦੋਂ ਭਾਫ ਜਿਹੀ ਆਉਣੀ ਸਟਾਰਟ ਹੋ ਜੂਗੀ, ਫਿਰ ਆਪਾਂ ਇਹਨੂੰ ਸਲੋ ਕਰ ਦਾਂਗੇ, ਥੋੜ੍ਹਾ ਜਿਹਾ ਗੈਸ ਨੂੰ ਲੋ ਫਲੇਮ ਕਰ ਦਾਂਗੇ। ਆਹ ਦੇਖੋ, ਹੁਣ ਆਪਾਂ ਗੈਸ ਤੇਜ਼ ਕਰਿਆ ਹੋਇਆ। ਹੁਣ ਤੁਸੀਂ ਕਹੋਗੇ ਆਲੂ ਆਲੂ ਜ਼ਿਆਦੇ ਨੇ, ਪਾਲਕ ਘੱਟ ਆ, ਮੇਥੇ ਪਾਲਕ। ਉਹ ਦਰਅਸਲ ਇਹ ਗੱਲ ਸੀਗੀ ਕਿ ਇਹ ਘਰੋਂ ਬਾੜੀ ਚੋਂ ਹੀ ਆਪਾਂ ਉਹ ਕਰੀ ਸੀ, ਵੱਢੀ ਸੀ ਅੱਜ। ਖੇਤ ਖਤਮ ਹੋ ਗਿਆ ਬਰਸੀਨ ਉਹਦੇ 'ਚ, ਨਹੀਂ ਤਾਂ ਹੁੰਦਾ ਵਾ। ਇੱਕ ਕਿਆਰੀ ਲਾਈ ਹੋਈ ਸੀ ਆਪਣੀ ਮੇਥਿਆਂ ਦੀ, ਉਹ ਖਤਮ ਹੋ ਗਈ ਆ। ਇਹ ਥੋੜ੍ਹੀ ਸੀਗੀ, ਤਾਂ ਕਰਕੇ ਥੋੜ੍ਹੇ ਜਿਹੇ ਆਲੂ ਪਾ ਲਏ। ਲਓ ਜੀ, ਕਰੀ ਆਪਾਂ ਚੈੱਕ। ਹੁਣ ਇਹ ਰੱਖੀ ਹੋਈ ਸੀ, ਵਿੱਚੋਂ ਕਰਦੇ ਆ। ਲੱਗੀ ਲੁੱਗੀ ਤਾਂ ਨਹੀਂ ਨੀਚੇ ਭੈਣੇ, ਐ ਨਾ ਕਰੀਂ। ਨਹੀਂ, ਠੀਕ ਆ ਫਿਲਹਾਲ ਤਾਂ। ਇਹਨੂੰ ਹਿਲਾ ਦਾਂਗੇ ਹੁਣ ਆਪਾਂ ਇੱਕ ਵਾਰੀ ਚੈੱਕ ਕਰਕੇ, ਆਲੂ ਚੈੱਕ ਕਰਕੇ। ਜੇ ਤਾਂ ਆਲੂ ਬਣ ਗਏ ਫਿਰ ਤਾਂ ਲੂਣ ਮਿਰਚ ਪਾ ਲਾਂਗੇ, ਨਹੀਂ ਫੇਰ ਫੜ ਨਹੀਂ, ਹਜੇ ਆਲੂ ਕੱਚੇ ਨੇ, ਚੈੱਕ ਕਰ ਲਏ ਨੇ। ਹੁਣ ਆਪਾਂ ਇਹਨਾਂ ਨੂੰ ਫੇਰ 5-7 ਮਿੰਟ ਲਈ ਰੱਖਦੇ ਹਾਂ ਘੱਟ ਅੱਗ 'ਤੇ। ਲਓ ਜੀ, ਆਪਣੇ ਆਲੂ ਬਣ ਚੁੱਕੇ ਨੇ। ਹੁਣ ਆਪਾਂ ਇਹ 'ਚ ਲੂਣ ਮਿਰਚ ਪਾਵਾਂਗੇ। ਪਹਿਲਾਂ ਲੂਣ ਪਾਵਾਂਗੇ। ਲੂਣ ਪਾਤਾ ਜੀ 1.5 ਚਮਚਾ। ਲੂਣ ਪਾ ਕੇ ਹਿਲਾ ਦਾਂਗੇ ਆਪਾਂ ਥੋੜ੍ਹਾ ਜਿਹਾ। ਜੇ ਆਪਾਂ ਇਕੱਠਾ ਲੂਣ ਮਿਰਚ ਪਾਉਂਦੇ ਹਾਂ ਨਾ, ਫਿਰ ਉਹ ਵਧੀਆ ਨਹੀਂ ਲੱਗਦੀ ਸਬਜ਼ੀ, ਮਿਕਸ ਨਹੀਂ ਹੁੰਦਾ ਹੈਗਾ। ਕਿਤੇ ਕਿਤੇ ਜੇ ਜ਼ਿਆਦਾ ਹੋ ਜਾਂਦਾ, ਕਿਤੇ ਕਿਤੇ ਜੇ ਹੋ ਜਾਂਦਾ ਘੱਟ। ਤਾਂ ਕਰਕੇ ਥੋੜ੍ਹਾ ਜਿਹਾ ਪਹਿਲਾਂ ਲੂਣ ਪਾ ਕੇ ਹਿਲਾ ਦਾਂਗੇ ਇਹਨੂੰ। ਹੁਣ ਇਹ 'ਚ ਆਪਾਂ ਪਾਵਾਂਗੇ ਮਿਰਚਾਂ। ਲਓ ਜੀ, ਮਿਰਚਾਂ ਪਾ ਦਿੱਤੀਆਂ ਨੇ। ਮਿਰਚਾਂ ਦੇ ਨਾਲ ਹੀ ਆਪਾਂ ਪਾ ਦਾਂਗੇ ਹਲਦੀ।
ਹਲਦੀ ਆਪਾਂ ਥੋੜ੍ਹੀ ਉਹ ਪਾਵਾਂਗੇ, ਕਿਉਂਕਿ ਇਹ 'ਚ ਹਲਦੀ ਜ਼ਿਆਦਾ ਵਧੀਆ ਨਹੀਂ ਲੱਗਦੀ ਹੁੰਦੀ। ਹੁਣ ਆਪਾਂ ਇਹਨੂੰ ਹਿਲਾ ਦਾਂਗੇ ਝਾਰਨੀ ਦੇ ਨਾਲ। ਲਓ ਜੀ, ਭੁਰਜੀ ਹੋ ਗਈ ਆ ਤਿਆਰ ਆਪਣੀ। ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਨੇ, ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ। ਸਾਡੇ ਸਾਰੇ ਬਲੌਗ ਦੇਖਣ ਵਾਸਤੇ ਧੰਨਵਾਦ ਜੀ। Thank you.